ਮੁੰਡੇ ਦੇਖੇ ਨਹੀਂ, ਬੱਤੀਆਂ ਬੰਦ ਸੀ, ਹਨੇਰਾ ਸੀ ਬਿਲਕੁਲ।
ਕਿਹੜੀ ਜਗ੍ਹਾ ਤੇ ਹੋਇਆ?
ਇਸ ਜਗ੍ਹਾ ਤੇ ਰੇਹੜੀ ਤੇ ਹੀ ਹੋਇਆ।
ਨਹੀਂ, ਇਹ ਕਿਹੜਾ ਚੌਂਕ ਹੋਇਆ?
ਹਕੀਮਾ ਗੇਟ। ਆਪਾਂ ਪਹਿਲੇ ਐਂ ਸੋਚਿਆ ਕਿ ਬੁਲਟ ਤੇ ਪਟਾਕੇ ਚਲਾਉਂਦੇ ਪਏ ਨੇ, ਪਰ ਜਦੋਂ ਆਪਾਂ ਘੁੰਮ ਕੇ ਦੇਖਿਆ ਕਿ ਉਹਨੇ ਦਿਨ ਵੇਖਿਆ ਥੱਲੇ ਡਿੱਗਿਆ ਬੰਦਾ। ਸੋਨੂ ਭਾਜੀ।
ਕੀ ਗੱਲ ਹੋਈ ਭਾਈ ਇੱਥੇ?
ਪਤਾ ਨਹੀਂ ਭਾਜੀ, ਇੱਥੇ ਖਲੋਤੇ ਸੀ ਭਾਜੀ, ਰੇਹੜੀ ਆਂਡੇ ਵੇਚਦੇ ਪਏ ਸੀ ਸਬਜ਼ੀ ਦੇ ਭਾਜੀ, ਤੇ ਆਂਡੇ ਵੇਚਦੇ ਪਤਾ ਨਹੀਂ ਅਣਜਾਣ ਮੁੰਡੇ ਆ, ਪਤਾ ਨਹੀਂ ਲੱਗਾ। ਇੱਥੇ ਆਪਾਂ ਜਿੰਦੇ ਨੂੰ ਆ ਕੇ ਵੇਖਿਆ, ਇਹਨਾਂ ਨੂੰ ਗੋਲੀ ਵੱਜੀ ਤੇ ਥੱਲੇ ਡਿੱਗੇ ਹੋਏ ਸੀ।
ਕਿੰਨੇ ਕਿੰਨੇ ਮੁੰਡੇ?
ਇਹ ਨਹੀਂ ਪਤਾ ਭਾਜੀ, ਕੁਛ ਨਹੀਂ ਦੇਖਿਆ, ਮੁੰਡੇ ਦੇਖੇ ਨਹੀਂ, ਬੱਤੀਆਂ ਬੰਦ ਸੀ, ਹਨੇਰਾ ਸੀ ਬਿਲਕੁਲ।
ਕਿਹੜੀ ਜਗ੍ਹਾ ਤੇ ਹੋਇਆ?
ਇਸ ਜਗ੍ਹਾ ਤੇ ਰੇਹੜੀ ਤੇ ਹੀ ਹੋਇਆ।
ਨਹੀਂ, ਇਹ ਕਿਹੜਾ ਚੌਂਕ ਹੋਇਆ?
ਹਕੀਮਾ ਗੇਟ।
ਅੱਛਾ, ਹੁਣ ਕੀ ਕਹਿੰਦੀ ਪੁਲਿਸ?
ਹੁਣ ਕੁਛ ਨਹੀਂ ਪੁੱਛਣ ਦੇ, ਪੁਲਿਸ ਵਾਲੇ ਪੁੱਛ ਰਹੇ ਕਿ ਕਿੰਨੇ ਜਾਣੇ, ਕਿਸੇ ਨੇ ਕੋਈ ਦੇਖਿਆ ਨਹੀਂ। ਜਿੰਨੇ ਦਿਨ ਹੋਇਆ, ਆਪਾਂ ਪਹਿਲੇ ਐਂ ਸੋਚਿਆ ਕਿ ਬੁਲਟ ਤੇ ਪਟਾਕੇ ਚਲਾਉਂਦੇ ਪਏ ਨੇ, ਪਰ ਜਦੋਂ ਆਪਾਂ ਘੁੰਮ ਕੇ ਦੇਖਿਆ ਕਿ ਉਹਨੇ ਦਿਨ ਵੇਖਿਆ ਥੱਲੇ ਡਿੱਗਿਆ ਬੰਦਾ, ਆਪਾਂ ਭੱਜ ਗਏ ਤੇ ਉਹਨੇ ਦਿਨ ਨੂੰ ਹਸਪੀਟਲ ਲੈ ਗਏ।
ਕਿਹੜੇ ਹਸਪਤਾਲ ਲੈ ਗਏ?
ਹਾਲੇ ਪਰ ਪਤਾ ਨਹੀਂ ਹੈ, ਘਰ ਦੇ ਨਾਲ ਲੈ ਕੇ ਗਏ ਉਹਨਾਂ ਦੇ।
ਕੀ ਗੱਲ ਹੋਈ ਇੱਥੇ?
ਮੈਂ ਕਿਹਾ ਜੀ ਡੀ ਡਿਵੀਜ਼ਨ ਤੋਂ ਆਏ ਹਾਂ ਅਸੀਂ ਸਾਰਾ ਵੈਰੀਫਾਈ ਕਰਕੇ ਫੇਰ ਗੱਲ ਕਰ।
ਕੋਈ ਨਹੀਂ, ਤੁਸੀਂ ਮੌਕਾ ਮੌਕਾ ਵੇਖਣ ਦੇ, ਕੀ ਗੱਲ ਕੀ ਹੋਈ ਹੈ?
ਮੈਂ ਕਿਹਾ ਜੀ ਵੈਰੀਫਾਈ ਕਰਕੇ ਗੱਲ ਕਰਾਂਗੇ ਜੀ।
ਇਹ ਕੀ ਗੱਲ ਕੀ ਹੋਈ, ਗੋਲੀ ਚੱਲੀ ਜਾਂ ਕੀ ਹੋਇਆ?
ਮੈਂ ਕਿਹਾ ਜੀ ਪਤਾ ਲੱਗਾ ਇੱਥੇ ਗੋਲੀ ਚੱਲੀ ਆ, ਪਤਾ ਨਹੀਂ ਹੈਗਾ ਉਹ ਕਾਹਦੇ ਤੇ ਆਏ ਸੀ, ਕਿੱਦਾਂ ਸੀਗੇ। ਹੁਣ ਸਾਰਾ ਵੈਰੀਫਾਈ ਕਰਕੇ ਫਿਰ ਗੱਲ ਕਰਾਂਗੇ ਤੁਹਾਡੇ ਨਾਲ।
ਇੰਨਾ ਤਾਂ ਪਤਾ ਲੱਗਿਆ ਗੋਲੀ ਚੱਲੀ ਹੈ।
ਹਾਂਜੀ, ਇੰਨਾ ਪਤਾ ਲੱਗਾ।
ਕਿੰਨੀਆਂ ਵੱਜੀਆਂ ਗੋਲੀਆਂ, ਕੋਈ ਪਤਾ?
ਇਹ ਕਲੀਅਰ ਨਹੀਂ ਹੈਗਾ, ਹਸਪੀਟਲ ਲੈ ਕੇ ਗਏ ਆ।
ਕਿਹੜੇ ਹਸਪਤਾਲ ਲੈ ਗਏ?
SHO ਸਾਹਿਬ ਗੇਟ ਹਕੀਮਾ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਆ, ਪਤਾ ਕਰ।
ਨਾਮ ਕੀ ਹੋ ਰਿਹਾ, ਕੋਈ ਲਿਖਿਆ ਤੁਸੀਂ ਆਪਣਾ?
ਨਹੀਂ, ਅਜੇ ਨਹੀਂ ਦੱਸਿਆ ਨਹੀਂ ਕਿਸੇ ਨੇ ਜੀ।
ਮੁੰਡੇ ਦੇਖੇ ਨਹੀਂ, ਬੱਤੀਆਂ ਬੰਦ ਸੀ, ਹਨੇਰਾ ਸੀ ਬਿਲਕੁਲ।
ਕਿਹੜੀ ਜਗ੍ਹਾ ਤੇ ਹੋਇਆ?
ਇਸ ਜਗ੍ਹਾ ਤੇ ਰੇਹੜੀ ਤੇ ਹੀ ਹੋਇਆ।
ਨਹੀਂ, ਇਹ ਕਿਹੜਾ ਚੌਂਕ ਹੋਇਆ?
ਹਕੀਮਾ ਗੇਟ। ਆਪਾਂ ਪਹਿਲੇ ਐਂ ਸੋਚਿਆ ਕਿ ਬੁਲਟ ਤੇ ਪਟਾਕੇ ਚਲਾਉਂਦੇ ਪਏ ਨੇ, ਪਰ ਜਦੋਂ ਆਪਾਂ ਘੁੰਮ ਕੇ ਦੇਖਿਆ ਕਿ ਉਹਨੇ ਦਿਨ ਵੇਖਿਆ ਥੱਲੇ ਡਿੱਗਿਆ ਬੰਦਾ। ਸੋਨੂ ਭਾਜੀ।
ਕੀ ਗੱਲ ਹੋਈ ਭਾਈ ਇੱਥੇ?
ਪਤਾ ਨਹੀਂ ਭਾਜੀ, ਇੱਥੇ ਖਲੋਤੇ ਸੀ ਭਾਜੀ, ਰੇਹੜੀ ਆਂਡੇ ਵੇਚਦੇ ਪਏ ਸੀ ਸਬਜ਼ੀ ਦੇ ਭਾਜੀ, ਤੇ ਆਂਡੇ ਵੇਚਦੇ ਪਤਾ ਨਹੀਂ ਅਣਜਾਣ ਮੁੰਡੇ ਆ, ਪਤਾ ਨਹੀਂ ਲੱਗਾ। ਇੱਥੇ ਆਪਾਂ ਜਿੰਦੇ ਨੂੰ ਆ ਕੇ ਵੇਖਿਆ, ਇਹਨਾਂ ਨੂੰ ਗੋਲੀ ਵੱਜੀ ਤੇ ਥੱਲੇ ਡਿੱਗੇ ਹੋਏ ਸੀ।
ਕਿੰਨੇ ਕਿੰਨੇ ਮੁੰਡੇ?
ਇਹ ਨਹੀਂ ਪਤਾ ਭਾਜੀ, ਕੁਛ ਨਹੀਂ ਦੇਖਿਆ, ਮੁੰਡੇ ਦੇਖੇ ਨਹੀਂ, ਬੱਤੀਆਂ ਬੰਦ ਸੀ, ਹਨੇਰਾ ਸੀ ਬਿਲਕੁਲ।
ਕਿਹੜੀ ਜਗ੍ਹਾ ਤੇ ਹੋਇਆ?
ਇਸ ਜਗ੍ਹਾ ਤੇ ਰੇਹੜੀ ਤੇ ਹੀ ਹੋਇਆ।
ਨਹੀਂ, ਇਹ ਕਿਹੜਾ ਚੌਂਕ ਹੋਇਆ?
ਹਕੀਮਾ ਗੇਟ।
ਅੱਛਾ, ਹੁਣ ਕੀ ਕਹਿੰਦੀ ਪੁਲਿਸ?
ਹੁਣ ਕੁਛ ਨਹੀਂ ਪੁੱਛਣ ਦੇ, ਪੁਲਿਸ ਵਾਲੇ ਪੁੱਛ ਰਹੇ ਕਿ ਕਿੰਨੇ ਜਾਣੇ, ਕਿਸੇ ਨੇ ਕੋਈ ਦੇਖਿਆ ਨਹੀਂ। ਜਿੰਨੇ ਦਿਨ ਹੋਇਆ, ਆਪਾਂ ਪਹਿਲੇ ਐਂ ਸੋਚਿਆ ਕਿ ਬੁਲਟ ਤੇ ਪਟਾਕੇ ਚਲਾਉਂਦੇ ਪਏ ਨੇ, ਪਰ ਜਦੋਂ ਆਪਾਂ ਘੁੰਮ ਕੇ ਦੇਖਿਆ ਕਿ ਉਹਨੇ ਦਿਨ ਵੇਖਿਆ ਥੱਲੇ ਡਿੱਗਿਆ ਬੰਦਾ, ਆਪਾਂ ਭੱਜ ਗਏ ਤੇ ਉਹਨੇ ਦਿਨ ਨੂੰ ਹਸਪੀਟਲ ਲੈ ਗਏ।
ਕਿਹੜੇ ਹਸਪਤਾਲ ਲੈ ਗਏ?
ਹਾਲੇ ਪਰ ਪਤਾ ਨਹੀਂ ਹੈ, ਘਰ ਦੇ ਨਾਲ ਲੈ ਕੇ ਗਏ ਉਹਨਾਂ ਦੇ।
ਕੀ ਗੱਲ ਹੋਈ ਇੱਥੇ?
ਮੈਂ ਕਿਹਾ ਜੀ ਡੀ ਡਿਵੀਜ਼ਨ ਤੋਂ ਆਏ ਹਾਂ ਅਸੀਂ ਸਾਰਾ ਵੈਰੀਫਾਈ ਕਰਕੇ ਫੇਰ ਗੱਲ ਕਰ।
ਕੋਈ ਨਹੀਂ, ਤੁਸੀਂ ਮੌਕਾ ਮੌਕਾ ਵੇਖਣ ਦੇ, ਕੀ ਗੱਲ ਕੀ ਹੋਈ ਹੈ?
ਮੈਂ ਕਿਹਾ ਜੀ ਵੈਰੀਫਾਈ ਕਰਕੇ ਗੱਲ ਕਰਾਂਗੇ ਜੀ।
ਇਹ ਕੀ ਗੱਲ ਕੀ ਹੋਈ, ਗੋਲੀ ਚੱਲੀ ਜਾਂ ਕੀ ਹੋਇਆ?
ਮੈਂ ਕਿਹਾ ਜੀ ਪਤਾ ਲੱਗਾ ਇੱਥੇ ਗੋਲੀ ਚੱਲੀ ਆ, ਪਤਾ ਨਹੀਂ ਹੈਗਾ ਉਹ ਕਾਹਦੇ ਤੇ ਆਏ ਸੀ, ਕਿੱਦਾਂ ਸੀਗੇ। ਹੁਣ ਸਾਰਾ ਵੈਰੀਫਾਈ ਕਰਕੇ ਫਿਰ ਗੱਲ ਕਰਾਂਗੇ ਤੁਹਾਡੇ ਨਾਲ।
ਇੰਨਾ ਤਾਂ ਪਤਾ ਲੱਗਿਆ ਗੋਲੀ ਚੱਲੀ ਹੈ।
ਹਾਂਜੀ, ਇੰਨਾ ਪਤਾ ਲੱਗਾ।
ਕਿੰਨੀਆਂ ਵੱਜੀਆਂ ਗੋਲੀਆਂ, ਕੋਈ ਪਤਾ?
ਇਹ ਕਲੀਅਰ ਨਹੀਂ ਹੈਗਾ, ਹਸਪੀਟਲ ਲੈ ਕੇ ਗਏ ਆ।
ਕਿਹੜੇ ਹਸਪਤਾਲ ਲੈ ਗਏ?
SHO ਸਾਹਿਬ ਗੇਟ ਹਕੀਮਾ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਆ, ਪਤਾ ਕਰ।
ਨਾਮ ਕੀ ਹੋ ਰਿਹਾ, ਕੋਈ ਲਿਖਿਆ ਤੁਸੀਂ ਆਪਣਾ?
ਨਹੀਂ, ਅਜੇ ਨਹੀਂ ਦੱਸਿਆ ਨਹੀਂ ਕਿਸੇ ਨੇ ਜੀ।
ਮੁੰਡੇ ਦੇਖੇ ਨਹੀਂ, ਬੱਤੀਆਂ ਬੰਦ ਸੀ, ਹਨੇਰਾ ਸੀ ਬਿਲਕੁਲ।
ਕਿਹੜੀ ਜਗ੍ਹਾ ਤੇ ਹੋਇਆ?
ਇਸ ਜਗ੍ਹਾ ਤੇ ਰੇਹੜੀ ਤੇ ਹੀ ਹੋਇਆ।
ਨਹੀਂ, ਇਹ ਕਿਹੜਾ ਚੌਂਕ ਹੋਇਆ?
ਹਕੀਮਾ ਗੇਟ।
ਆਪਾਂ ਪਹਿਲੇ ਐਂ ਸੋਚਿਆ ਕਿ ਬੁਲਟ ਤੇ ਪਟਾਕੇ ਚਲਾਉਂਦੇ ਪਏ ਨੇ, ਪਰ ਜਦੋਂ ਆਪਾਂ ਘੁੰਮ ਕੇ ਦੇਖਿਆ ਕਿ ਉਹਨੇ ਦਿਨ ਵੇਖਿਆ ਥੱਲੇ ਡਿੱਗਿਆ ਬੰਦਾ। ਸੋਨੂ ਭਾਜੀ।
ਕੀ ਗੱਲ ਹੋਈ ਭਾਈ ਇੱਥੇ?
ਪਤਾ ਨਹੀਂ ਭਾਜੀ, ਇੱਥੇ ਖਲੋਤੇ ਸੀ ਭਾਜੀ, ਰੇਹੜੀ ਆਂਡੇ ਵੇਚਦੇ ਪਏ ਸੀ ਸਬਜ਼ੀ ਦੇ ਭਾਜੀ, ਤੇ ਆਂਡੇ ਵੇਚਦੇ ਪਤਾ ਨਹੀਂ ਅਣਜਾਣ ਮੁੰਡੇ ਆ, ਪਤਾ ਨਹੀਂ ਲੱਗਾ।
ਕਾਹਦੀ ਰੇਹੜੀ ਤੁਹਾਡੀ?
ਇੱਥੇ ਆਪਾਂ ਜਿੰਨੇ ਦਿਨ ਆ ਕੇ ਵੇਖਿਆ, ਇਹਨਾਂ ਨੂੰ ਗੋਲੀ ਵੱਜੀ ਤੇ ਥੱਲੇ ਡਿੱਗੇ ਹੋਏ ਸੀ।
ਕਿੰਨੇ ਕਿੰਨੇ ਮੁੰਡੇ ਸੀ?
ਇਹ ਨਹੀਂ ਪਤਾ ਭਾਜੀ, ਕੁਛ ਨਹੀਂ ਦੇਖਿਆ, ਮੁੰਡੇ ਦੇਖੇ ਨਹੀਂ, ਬੱਤੀਆਂ ਬੰਦ ਸੀ, ਹਨੇਰਾ ਸੀ ਬਿਲਕੁਲ।
ਕਿਹੜੀ ਜਗ੍ਹਾ ਤੇ ਹੋਇਆ?
ਇਸ ਜਗ੍ਹਾ ਤੇ ਰੇਹੜੀ ਤੇ ਹੀ ਹੋਇਆ।
ਨਹੀਂ, ਇਹ ਕਿਹੜਾ ਚੌਂਕ ਹੋਇਆ?
ਹਕੀਮਾ ਗੇਟ।
ਅੱਛਾ, ਹੁਣ ਕੀ ਕਹਿੰਦੀ ਪੁਲਿਸ?
ਹੁਣ ਕੁਛ ਨਹੀਂ ਪੁੱਛਣ ਦੇ, police ਵਾਲੇ ਪੁੱਛ ਰਹੇ ਕਿ ਕਿੰਨੇ ਜਾਣੇ, ਕਿਸੇ ਨੇ ਕੋਈ ਦੇਖਿਆ ਨਹੀਂ। ਜਿੰਨੇ ਦਿਨ ਹੋਇਆ, ਆਪਾਂ ਪਹਿਲੇ ਇਹੋ ਸੋਚਿਆ ਕਿ ਬੁਲਟ ਤੇ ਪਟਾਕੇ ਚਲਾਉਂਦੇ ਪਏ ਨੇ, ਪਰ ਜਦੋਂ ਆਪਾਂ ਘੁੰਮ ਕੇ ਦੇਖਿਆ ਕਿ ਉਹਨੇ ਦਿਨ ਵੇਖਿਆ ਥੱਲੇ ਡਿੱਗਿਆ ਬੰਦਾ, ਆਪਾਂ ਭੱਜ ਗਏ ਤੇ ਉਹਨੇ ਦਿਨ ਨੂੰ ਹਸਪੀਟਲ ਲੈ ਗਏ।
ਕਿਹੜੇ ਹਸਪਤਾਲ ਲੈ ਗਏ?
ਹਾਲੇ ਪਰ ਪਤਾ ਨਹੀਂ ਹੈ, ਘਰ ਦੇ ਨਾਲ ਲੈ ਕੇ ਗਏ ਉਹਨਾਂ ਦੇ।
ਕੀ ਗੱਲ ਹੋਈ ਇੱਥੇ?
ਮੈਂ ਕਿਹਾ ਜੀ ਡੀ ਡਿਵੀਜ਼ਨ ਤੋਂ ਆਏ ਹਾਂ ਅਸੀਂ, ਸਾਰਾ ਵੈਰੀਫਾਈ ਕਰਕੇ ਫੇਰ ਗੱਲ ਕਰ।
ਕੋਈ ਨਹੀਂ, ਤੁਸੀਂ ਮੌਕਾ ਮੌਕਾ ਵੇਖਣ ਦੇ, ਕੀ ਗੱਲ ਕੀ ਹੋਈ ਹੈ?
ਮੈਂ ਕਿਹਾ ਜੀ ਵੈਰੀਫਾਈ ਕਰਕੇ ਗੱਲ ਕਰਾਂਗੇ ਜੀ।
ਇਹ ਕੀ ਗੱਲ ਕੀ ਹੋਈ, ਗੋਲੀ ਚੱਲੀ ਜਾਂ ਕੀ ਹੋਇਆ?
ਮੈਂ ਕਿਹਾ ਜੀ ਪਤਾ ਲੱਗਾ ਇੱਥੇ ਗੋਲੀ ਚੱਲੀ ਆ, ਪਤਾ ਨਹੀਂ ਹੈਗਾ ਉਹ ਕਾਹਦੇ ਤੇ ਆਏ ਸੀ, ਕਿੱਦਾਂ ਸੀਗੇ। ਹੁਣ ਸਾਰਾ ਵੈਰੀਫਾਈ ਕਰਕੇ ਫਿਰ ਗੱਲ ਕਰਾਂਗੇ ਤੁਹਾਡੇ ਨਾਲ।
ਇੰਨਾ ਕੁ ਪਤਾ ਲੱਗਿਆ ਗੋਲੀ ਚੱਲੀ ਹੈ?
ਹਾਂਜੀ, ਇੰਨਾ ਪਤਾ ਲੱਗਾ।
ਕਿੰਨੀਆਂ ਵੱਜੀਆਂ ਗੋਲੀਆਂ ਕੋਈ ਪਤਾ?
ਇਹ ਕਲੀਅਰ ਨਹੀਂ ਹੈਗਾ, ਹਸਪੀਟਲ ਲੈ ਕੇ ਗਏ ਆ।
ਕਿਹੜੇ ਹਸਪੀਟਲ ਲੈ ਗਏ?
SHO ਸਾਹਿਬ ਗੇਟ ਹਕੀਮਾ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਆ, ਪਤਾ ਕਰ।
ਨਾਮ ਕੀ ਹੋ ਰਿਹਾ, ਕੋਈ ਲਿਖਿਆ ਤੁਸੀਂ ਆਪਣਾ?
ਨਹੀਂ, ਅਜੇ ਨਹੀਂ ਦੱਸਿਆ ਨਹੀਂ ਕਿਸੇ ਨੇ ਜੀ।